ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਵਖਰ ਕੋ ਲੈਨ ਤੂੰ ਆਇਆ।
ਲੈਨ ਤੂੰ ਆਇਆ।
RAM ਨਾਮ ਸੰਤਨ ਘਰ ਪਾਇਆ। ਤਾਜ ਅਭਿਮਾਨ ਲੇਹੁ ਮਨ ਮੂਲ, RAM ਨਾਮ ਹਿਰਦੇ ਮਹਿ ਤੋਲ। ਲਾਦ ਖੇਪ ਸੰਤਹਿ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਧੰਨ ਧੰਨ ਕਹੈ ਧੰਨ ਧੰਨ ਕਹੈ ਸਭ ਕੋਇ, ਮੁਖ ਉਜਲ ਹਰ ਦਰਗਹਿ ਸੋਇ।
ਧੰਨ ਧੰਨ।
ਇਹੋ ਵਾਪਾਰ ਵਿਰਲਾ ਵਾਪਾਰੈ, ਨਾਨਕ ਤਾ ਕੈ ਸਦ ਬਲਿਹਾਰੈ। ਚਰਨ ਸਾਧ ਕੇ ਧੋਇ ਧੋਇ ਪੀਓ, ਅਰਪ ਸਾਧ ਕਉ ਆਪਣਾ ਜੀਉ। ਸਾਧ ਕੀ ਧੂਰ ਕਰਹੁ ਇਸਨਾਨ, ਸਾਧ ਉਪਰ ਜਾਈਐ ਕੁਰਬਾਨ। ਸਾਧ ਸੇਵਾ ਵੱਡ ਭਾਗੀ ਪਾਈਐ, ਸਾਧ ਸੰਗ ਹਾਰ ਕੀਰਤਨ ਗਾਈਐ। ਅਨਿਕ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਗਹੀ ਸੰਤਹਿ ਦਰ ਆਇਆ।
ਇਹ ਆਮ ਓਟ ਗਈ ਕਹਿ ਜਾਂਦੇ ਹਨ। ਗਈ ਤੇ ਗਹੀ ਦੇ ਅਰਥਾਂ 'ਚ ਜ਼ਮੀਨ ਅਸਮਾਨ ਦਾ ਅੰਤਰ ਹੈ। ਗਈ ਚਲੇਗੀ, ਗਹੀ ਪਕੜ ਲਈ। ਓਟ ਗਹੀ ਸੰਤਹਿ ਦਰ ਆਇਆ।
ਸਰਬ ਸੂਖ ਨਾਨਕ ਤਿਹ ਪਾਇਆ। ਮਿਰਤਕ ਕਉ ਜੀਵਾਲਨ ਹਾਰ, ਭੂਖੇ ਕਉ ਦੇਵਤ ਆਧਾਰ।
ਇਹ ਵੀ ਆਧਾਰ ਨਹੀਂ ਬੋਲਣਾ, ਆਧਾਰ ਕਹਿਣਾ ਹੈ, ਕੰਨਾ ਨਹੀਂ ਲੱਗਿਆ ਹੋਇਆ।
ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਪੁਰਬ ਲਿਖੇ ਕਾ ਲਹਿਣਾ ਪਾਹਿ। ਸਭ ਕਿਛ ਤਿਸ ਕਾ ਓਹ ਕਰਨਾ ਜੋਗ, ਤਿਸ ਬਿਨ
ਹਾਂਜੀ, ਤਿਸ ਬਿਨ।
ਤਿਸ ਬਿਨ ਦੂਸਰ ਹੋਆ ਨ ਹੋਗ। ਜਪ ਜਾਨ ਸਦਾ ਸਦਾ ਦਿਨ ਰਹਿਣੀ, ਸਭ ਤੇ ਊਚ ਨਿਰਮਲ ਇਹ ਕਰਣੀ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ।
ਨਾਨਕ ਸੋ ਜਨ ਨਿਰਮਲ ਥੀਆ।
ਜਾ ਕੈ ਮਨ ਗੁਰ ਕੀ ਪਰਤੀਤ।
ਹਰਾਰਾ ਪੂਰਾ ਹੀ ਬੋਲਣਾ, ਗੁਰ ਕੀ ਪਰਤੀਤ।
ਤਿਸ ਜਨ ਆਵੈ ਹਰ ਪ੍ਰਭ ਚੀਤ। ਭਗਤ ਭਗਤ ਸੁਣੀਐ।
ਭਗਤ ਭਗਤ।
ਭਗਤ ਭਗਤ ਸੁਣੀਐ ਤਿਹ ਲੋਇ, ਜਾ ਕੈ ਹਿਰਦੈ ਏਕੋ ਹੋਇ। ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੈ ਸਤ ਮੁਖ ਕਹਿਤ। ਸਾਚੀ ਦ੍ਰਿਸ਼ਟ ਸਾਚਾ ਆਕਾਰ,
ਸੱਚ ਹਿਰਦੈ ਸਤ ਮੁਖ ਕਹਿਤ।
ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੈ ਸਾਚਾ ਪਾਸਾਰ। ਪਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ।
ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ,
ਰੂਪ ਨਾ ਰੇਖ, ਇਥੇ ਠਮਕ, ਨਾ ਰੰਗ ਕਿਛ।
ਤ੍ਰਿਹ ਗੁਣ ਤੇ ਪ੍ਰਭ ਭਿੰਨ।
ਤ੍ਰਿਹੁ ਗੁਣ ਤੇ, ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਗੁਣ ਤੇ ਇਕੱਠਾ ਨਹੀਂ ਬੋਲਣਾ।
ਤਿਸਹਿ ਬੁਝਾਏ ਨਾਨਕ,
ਬੁੱਝਾਏ ਵੀ ਕਸ ਕੇ ਬੋਲਣਾ।
ਜਿਸ ਹੋਵੈ ਸੋ ਪ੍ਰਸੰਨ।
ਜੀ ਸੋ ਪ੍ਰਸੰਨ ਪਾਠ ਇਕੱਠਾ ਹੀ ਹੈ।
ਅਸ਼ਟਪਦੀ। ਅਬਨਾਸੀ ਪ੍ਰਭ ਮਨ ਮਹਿ ਰਾਖ, ਮਾਨ
ਮਨ ਮਹਿ ਰਾਖ, ਮਨ ਮਹਿ ਇਕੱਠਾ ਨਹੀਂ ਬੋਲਣਾ। ਅਬਿਨਾਸੀ ਪ੍ਰਭ ਮਨ ਮਹਿ ਰਾਖ।
ਅਬਨਾਸੀ ਪ੍ਰਭ ਮਨ ਮਹਿ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਤਿਸ ਤੇ ਪਰੈ ਨਾਹੀ ਕਿਛ ਕੋਇ, ਸਰਬ ਨਿਰੰਤਰ ਏਕੋ ਸੋਇ। ਆਪੇ ਬੀਨਾ ਆਪੇ ਦਾਨਾ, ਗਹਿਰ ਗੰਭੀਰ
ਗਹਿਰ, ਗਹਿਰ ਗੰਭੀਰ ਗਹੀਰ ਸੁਜਾਨਾ।
ਗਹਿਰ ਗੰਭੀਰ ਗਹੀਰ ਸੁਜਾਨਾ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਇਆਲ ਬਖਸ਼ੰਦ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹੋ ਅਨੁਰਾਉ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨ ਜਾਣੈ ਹੋਰ। ਅਨੰਦ ਰੂਪ ਮੰਗਲ ਸਦ ਜਾ ਕੈ, ਸਰਬ ਥੋਕ ਸੁਨਿਅਹਿ ਘਰ ਤਾਕੈ। ਰਾਜ ਮਹਿ ਰਾਜ ਜੋਗ ਮਹਿ ਜੋਗੀ, ਤਪ ਮਹਿ ਤਪੀਸਰ ਗ੍ਰਸਤ ਮਹਿ ਭੋਗੀ।
ਗ੍ਰਹਿ ਗ੍ਰਹਿ ਗ੍ਰਹਿ।
ਗ੍ਰਸਤ ਨਹੀਂ, ਗ੍ਰਿਹਸਤ। ਤਪੀਸਰ ਕਸ ਕੇ ਬੋਲਣਾ। ਤਾਪ ਮਹਿ ਤਪੀਸਰ ਗ੍ਰਿਹਸਤ ਮਹਿ ਭੋਗੀ, ਆਮ ਗ੍ਰਸਤੀ ਕਹਿ ਜਾਂਦੇ ਹਨ।
ਤਪ ਮਹਿ ਤਪੀਸਰ ਤਪ ਮਹਿ ਤਪੀਸਰ ਗ੍ਰਹਸਤ ਮਹਿ ਭੋਗੀ। ਧਿਆਇ ਧਿਆਇ ਭਗਤ ਹੈ ਸੁਖ ਪਾਇਆ, ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਜਾ ਕੀ ਲੀਲਾ ਜਾ ਕੀ ਲੀਲਾ ਕੀ ਮਿਤ ਨਾਹਿ।
ਜਾ ਕੀ ਲੀਲਾ ਕੀ ਮਿਤ ਨਾਹਿ।
ਸਗਲ ਦੇਵ ਹਾਰੇ ਅਬਗਾਹਿ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਸਗਲ ਦੇਵ ਹਾਰੇ ਅਵਗਾਹਿ, ਖੋਜ ਖੋਜ ਕੇ ਸਾਰੇ ਦੇਵਤੇ ਹਾਰ ਗਏ।
ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੈ ਸੂਤ। ਸੁਮਤ ਗਿਆਨ ਧਿਆਨ ਜਿਨ ਦੇ।
ਸੁਮਤ ਨਹੀਂ ਕਹਿਣਾ, ਸੁਮਤ ਹੀ ਬੋਲਣਾ। ਸੁਮਤ ਗਿਆਨ ਧਿਆਨ ਜਿਨ ਦੇ।
ਜਨ ਦਾਸ ਨਾਮ ਧਿਆਵ ਹੈ ਸੇ, ਤਿਹੁ ਗੁਣ ਮਹਿ ਜਾ ਕਉ ਪਰਮਾਏ। ਜਨਮ ਮਰੈ ਫਿਰ ਆਵੈ ਜਾਏ, ਊਚ ਨੀਚ ਤਿਸ ਕੇ ਅਸਥਾਨ। ਜੈਸਾ ਜਨਾਵੈ ਤੈਸਾ ਨਾਨਕ ਜਾਨ। ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਭੇਖ ਕਰਹਿ ਇਕ ਰੰਗ।
ਇਹ ਨਾਨਾ ਉਚਾਰਨ ਕਰਨਾ ਹੈ, ਨਾਨਾ ਭੇਖ ਕਰਹਿ ਇੱਕ ਰੰਗ।
ਨਾਨਾ ਵਿਦ ਕੀਨੋ ਵਿਸਥਾਰ, ਪ੍ਰਭ ਅਬਨਾਸੀ ਏਕੰਕਾਰ। ਨਾਨਾ ਚਲਿਤ ਕਰੇ ਖਿਨ ਮਾਹਿ, ਪੂਰ ਰਹਿਓ ਪੂਰਨ ਸਭ ਠਾਇ। ਨਾਨਾ ਵਿਦ ਕਰ ਬੰਤ ਬਨਾਈ।
ਬਨਤ ਬਣਾਈ।
ਨਾਨਾ ਵਿਦ ਕਰ ਬੰਤ ਬਨਾਈ।
ਨੰਨਾ ਪੂਰਾ ਲਾਉਣਾ ਨਾ, ਬੰਤ ਕਹਿ ਦਾਂਗੇ ਤਾਂ ਟਿੱਪੀ ਲੱਗ ਜੂਗੀ। ਬੰਤ ਬਨਤ।
ਬਨਤ ਬਨਤ ਬਣਾਈ।
ਨਾਨਾ ਵਿਦ ਕਰ ਬੰਤ ਬਨਾਈ, ਆਪਣੀ ਕੀਮਤ ਆਪੇ ਪਾਈ। ਸਭ ਘਟ ਤਿਸ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰ ਨਾਉ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਨਨ ਗਿਆਨ ਧਿਆਨ। ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ।
ਇਹ ਆਗਾਸ, ਪਾਤਾਲ, ਆਕਾਰ, ਇਹ ਧਿਆਨ ਨਾਲ ਪਦ ਉਚਾਰਨ ਕਰਨੇ ਆ। ਆਮ ਨਾ ਆਗਾਸ, ਪਤਾਲ, ਆਕਾਰ ਹੀ ਕਹਿ ਜਾਂਦੇ ਹਨ। ਦੋਵੇਂ ਕੰਨੇ ਲਾਉਣੇ ਆ ਦੀਰਘ। ਆਗਾਸ, ਪਾਤਾਲ ਤੇ ਆਕਾਰ, ਧਿਆਨ ਨਾਲ ਪਦ ਬੋਲਣੇ।
ਨਾਮ ਕੇ ਧਾਰੇ ਪੁਰੀਆ ਸਭ ਭਵਨ, ਨਾਮ ਕੈ ਸੰਗ ਉਦਰੇ ਸੁਨ ਸ਼ਰਵਨ।
ਜਿਹੜਾ ਨਾ ਤੁਸੀਂ ਸ਼ਰਵਨ ਨ ਨੂੰ ਬੰਦ ਨਹੀਂ ਕਰਨਾ, ਸ਼ਰਵਨ।
ਨਾਮ ਕੈ ਸੰਗ ਉਦਰੇ ਸੁਨ ਸ਼ਰਵਨ, ਕਰ ਕਿਰਪਾ ਜਿਸ ਆਪਣੈ ਨਾਮ ਲਾਏ।
ਆਪਣੈ ਨਾਮ ਲਾਏ, ਐੜੇ ਕੰਨਾ, ਜਿਸ ਆਪਣੈ ਨਾਮ ਲਾਏ।
ਕਰ ਕਿਰਪਾ ਜਿਸ ਆਪਣੈ ਨਾਮ ਲਾਏ, ਨਾਨਕ ਚੌਥੇ ਪਦ ਮਹਿ ਸੋ ਜਨ ਗਤ ਪਾਏ। ਰੂਪ ਸਤ ਜਾ ਕਾ ਸਤ ਅਸਥਾਨ, ਪੁਰਖ ਸਤ ਕੇਵਲ ਪ੍ਰਧਾਨ।
ਕਰਤੂਤ ਸਤ ਸਤ ਜਾ ਕੀ ਬਾਣੀ, ਸਤ ਪੁਰਖ ਸਭ ਮਾਹਿ ਸਮਾਣੀ। ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ। ਸਤ ਕਰਨੀ ਨਿਰਮਲ ਨਿਰਮਲੀ, ਜਿਸੈ ਬੁਝਾਏ ਤਿਸੈ
ਬੁਝਾਏ
ਜਿਸੈ ਬੁਝਾਏ
ਬੁਝਾਏ ਥੋੜਾ ਜਿਹਾ ਕੱਸ ਕੇ ਬੋਲਣਾ।
ਜਿਸੈ ਬੁਝਾਏ ਤਿਸੈ ਸਭ ਭਲੀ। ਸਤਨਾਮ ਪ੍ਰਭ ਕਾ ਸੁਖਦਾਈ, ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਸਤ ਬਚਨ ਸਾਧੂ ਉਪਦੇਸ, ਸਤ ਤੇ ਜਨ ਜਾਗੈ ਹਿਰਦੈ ਪ੍ਰਵੇਸ਼।
ਸੱਤ ਇੱਥੇ ਯਮਕ ਲਾ ਦੇਣੀ ਹੈ। ਸੱਤ ਤੇ ਜਨ ਜਾ ਕੈ ਹਿਰਦੈ ਪ੍ਰਵੇਸ਼, ਜਨ ਤੇ ਵਿਸਰਾਮ ਲਾ ਦਿਓ। ਥੋੜੀ ਮਿਹਨਤ ਨਾਲ ਤੁਹਾਡੇ ਨਾ ਨੰਨੇ ਮੰਮੇ ਇਹ ਨਾਣੇ ngੰਗਿਆਂ ਤੇ ਯਈਆਂ ਇਹ ਸ਼ੁੱਧ ਹੋਣਗੇ। ਮਿਹਨਤ ਨਾਲ ਤੁਸੀਂ ਇਹਨਾਂ ਨੂੰ ਸ਼ੁੱਧ ਕਰੋ।
ਸਤ ਤੇ ਜਨ ਜਾਗੈ ਹਿਰਦੈ ਪ੍ਰਵੇਸ਼। ਸਤ ਨਿਰਤ ਬੂਝੈ ਜੇ ਕੋਇ, ਨਾਮ ਜਪਤ ਤਾ ਕੀ ਗਤ ਹੋਇ। ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਮਿਤ ਗਤ।
ਮਿਤ ਆਪੇ ਜਾਣੈ ਆਪਣੀ ਮਿਤ ਗਤ,
ਆਪੇ ਜਾਣੈ ਆਪਣੀ ਮਿਤ ਗਤ। ਜਿਸ ਕੀ ਸ੍ਰਿਸ਼ਟ ਸੋ ਕਰਣੈ ਹਾਰ, ਜਿਸ ਕੀ ਸ੍ਰਿਸ਼ਟ ਸੋ ਕਰਣੈ ਹਾਰ। ਅਵਰ ਨ ਬੂਝ ਕਰਤ ਵਿਚਾਰ। ਕਰਤੇ ਕੀ ਮਿਤ ਨ ਜਾਣੈ ਕੀਆ, ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਬਿਸਮਨ ਬਿਸਮ ਭਇ
ਪਰ ਪਾਠ ਇਕੱਠਾ ਹੀ ਕਰਨਾ। ਨਾਨਕ ਜੋ ਤਿਸ ਭਾਵੈ ਸੋ ਵਰਤੀਆ, ਵਰਤੀਆ ਇਸ ਤਰ੍ਹਾਂ ਹੀ ਬੋਲਣਾ।
ਨਾਨਕ ਜੋ ਤਿਸ ਭਾਵੈ ਸੋ ਵਰਤੀਆ।
ਵਰ ਤੋਂ ਨਹੀਂ ਤੋੜਨਾ, ਵਰਤੀ ਵਰਤੀਆ, ਵਰਤੀ ਬੋਲ ਕੇ ਨਾ ਐੜਾ ਨਾਲ ਬੋਲਣਾ, ਵਰਤੀਆ।
ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਬਿਸਮਨ ਬਿਸਮ ਭਏ ਬਿਸਮਾਦ, ਜਿਨ ਬੂਝਿਆ ਤਿਸ ਆਇਆ ਸੁਆਦ। ਭੈ ਕੈ ਰੰਗ ਪ੍ਰਭ ਕੈ ਰੰਗ ਰਾਚ ਜਨ ਰਹੇ।
ਹਾਂਜੀ, ਪ੍ਰਭ ਕੈ ਰੰਗ ਰਾਚ ਜਨ ਰਹੇ।
ਗੁਰ ਕੈ ਬਚਨ ਪਦਾਰਥ ਲਹੇ। ਓਏ ਦਾਤੇ ਓਏ ਦਾਤੇ ਦੁਖ ਕਾਟਨ ਹਾਰ, ਜਾ ਕੈ ਸੰਗ ਤਰੈ ਸੰਸਾਰ।
ਓਏ ਦਾਤੇ
ਜਨ ਕਾ ਸੇਵਕ ਸੋ ਬੜ ਭਾਗੀ, ਜਨ ਕਾ ਸੇਵਕ
ਸੋ ਵਡ ਭਾਗੀ। ਇਹ ਨਾ ਪਦ ਜਿਹੜੇ ਨਖੇਰ ਕੇ ਪੜ੍ਹੀ ਦੇ, ਜਨ ਕਾ ਸੇਵਕ ਸੋ ਵੱਡ ਭਾਗੀ, ਸੋ ਵੱਡ ਇਹ ਤਾਂ ਐ ਨਾਲ ਜੁੜ ਜਾਏਗਾ ਫਿਰ।
ਜਨ ਕਾ ਸੇਵਕ ਸੋ ਬੜ ਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਗੁਣ ਗੋਬਿੰਦ
ਗੋਬਿੰਦ
ਗੁਣ ਗੋਬਿੰਦ ਗੋਬਿੰਦ ਕੀਰਤਨ ਜਨ ਗਾਵੈ।
ਇਕੱਠਾ ਹੀ ਪਾਠ ਹੈ, ਗੁਣ ਗੋਬਿੰਦ ਕੀਰਤਨ ਜਨ ਗਾਵੈ।
ਗੁਣ ਗੋਬਿੰਦ ਕੀਰਤਨ ਜਨ ਗਾਵੈ।
ਕੀਰਤਨ ਜਨ ਦਾ ਨਹੀਂ, ਕੀਰਤਨ ਜਨ ਗਾਵੈ।
ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।